ਮੈਂ ਪ੍ਰਧਾਨ ਲਵਪ੍ਰੀਤ ਸਿੰਘ, ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਡੱਲਾ ਮੋੜ, ਬਾਬਾ ਜੀ ਦੇ ਵਿਆਹ ਪੁਰਬ ਤੇ ਇਲਾਕਾ ਨਿਵਾਸੀਆਂ ਅਤੇ ਸਮੂਹ ਸਾਧ ਸੰਗਤ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ ਅਤੇ ਸੰਗਤ ਅੱਗੇ ਬੇਨਤੀ ਕਰਦਾ ਹਾਂ ਕਿ ਕੋਈ ਵੀ ਵਿਆਹ ਪੁਰਬ ਤੇ ਹੁੱਲੜਬਾਜ਼ੀ ਨਾ ਕੀਤੀ ਜਾਵੇ, ਕਿਉਂਕਿ ਹਰੇਕ ਪਿੰਡ ਦੇ ਮੇਨ ਸੜਕਾਂ ਉੱਪਰ ਲੰਗਰ ਲੰਗਰ ਲੱਗੇ ਹੁੰਦੇ ਹਨ ਅਤੇ ਜੋ ਕਿ ਨੌਜਵਾਨ ਬਹੁਤ ਜ਼ਿਆਦਾ ਹੁੱਲੜਬਾਜ਼ੀ ਕਰਦੇ ਹਨ। ਨੌਜਵਾਨਾਂ ਅੱਗੇ ਇਹ ਹੀ ਬੇਨਤੀ ਕਰਦਾ ਹਾਂ ਕਿ ਜਿੱਥੇ ਵੀ ਲੰਗਰ ਲੱਗੇ ਹਨ, ਉੱਥੇ ਬਿਲਕੁਲ ਹੀ ਹੌਲੀ ਉੱਥੋਂ ਮੋਟਰਸਾਈਕਲ ਜਾਂ ਗੱਡੀਆਂ ਦੀ ਸਪੀਡ ਘੱਟ ਕਰਕੇ ਹੀ ਚੱਲਿਆ ਜਾਵੇ। ਗੁਰਦੁਆਰਾ ਡੱਲਾ ਮੋੜ ਦੁੱਖ ਨਿਵਾਰਨ ਸਾਹਿਬ ਵਿੱਚ ਉਨੱਤੀ, ਤੀਹ, ਇਕੱਤੀ ਨੂੰ ਤਿੰਨ ਦਿਨ ਲੰਗਰ ਚੱਲਣਗੇ ਅਤੇ ਪਿਓਰ ਦੇਸੀ ਘਿਓ ਦੇ ਹੀ ਲੰਗਰ ਚੱਲਣਗੇ। ਸੰਗਤਾਂ ਨੂੰ ਮੇਰੀ ਇਹ ਹੀ ਬੇਨਤੀ ਹੈ ਕਿ ਨਸ਼ੇ ਦਾ ਸੇਵਨ ਨਾ ਕੀਤਾ ਜਾਵੇ ਇਹਨਾਂ ਤਿੰਨਾਂ ਦਿਨਾਂ ਵਿੱਚ ਅਤੇ ਪੂਰਾ ਇਲਾਕਾ ਇਲਾਕੇ ਨੂੰ ਸਹਿਯੋਗ ਦਿੱਤਾ ਜਾਵੇ। ਅਸੀਂ ਬੜੇ ਖੁਸ਼ ਨਸੀਬ ਹਾਂ ਕਿ ਸਾਡੀ ਧਰਤੀ ਉੱਪਰ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਦਾ ਵਿਆਹ ਹੋਇਆ ਹੈ। ਮੇਰੀ ਸੰਗਤ ਅੱਗੇ ਇਹੀ ਬੇਨਤੀ ਹੈ ਕਿ ਲੰਗਰਾਂ ਵਿੱਚ ਵੱਧ ਚੜ੍ਹ ਕੇ ਹਿੱਸਾ ਪਾਉਣ ਅਤੇ ਲੰਗਰਾਂ ਵਿੱਚ ਆ ਕੇ ਸੇਵਾ ਕਰਨ ਅਤੇ ਸਹਿਯੋਗ ਦੇਣ। ਮੇਰੇ ਵੱਲੋਂ ਇਲਾਕਾ ਨਿਵਾਸੀਆਂ ਨੂੰ ਬਾਬਾ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਵਿਆਹ ਅਤੇ ਮਾਤਾ ਸੁਲੱਖਣੀ ਜੀ ਦੇ ਵਿਆਹ ਦੀਆਂ ਲੱਖ ਲੱਖ ਮੁਬਾਰਕਾਂ।